ਨਮਸਕਾਰ। ਨਮਸਕਾਰ ਭਾਜੀ।
ਨਮਸਕਾਰ ਜੀ।
ਸਵਾਗਤ ਹੈ ਸਾਰੇ ਕਿਸਾਨ ਵੀਰਾਂ ਦਾ ਇੱਕ ਵਾਰ ਫਿਰ ਤੋਂ। ਅੱਜ ਆਪਾਂ ਤੁਹਾਨੂੰ ਆਪਣੇ ਸੋਨਾਲੀਕਾ ਕੰਪਨੀ ਦੇ ਇੱਕ ਨਿਊਮੈਟਿਕ ਪਲਾਂਟਰ ਦੇ ਕਸਟਮਰ ਦੇ ਨਾਲ ਮਿਲਾਉਣ ਜਾ ਰਹੇ ਹਾਂ ਜੀ। ਮੈਂ ਸ਼ਿਵ ਕੁਮਾਰ ਸੋਨਾਲੀਕਾ ਟੀਮ ਦੀ ਤਰਫ ਤੋਂ ਤੁਹਾਡਾ ਬਹੁਤ ਹੀ ਸਵਾਗਤ ਕਰਦਾ ਹਾਂ ਤੇ ਅੱਜ ਮੈਂ ਆਇਆ ਹੈਗਾ ਹਾਂ ਪਿੰਡ ਜਾਕੋਪੁਰ ਕਲਾਂ, ਤਹਿਸੀਲ ਸ਼ਾਹਕੋਟ, ਡਿਸਟ੍ਰਿਕਟ ਜਲੰਧਰ ਦੇ ਵਿੱਚ, ਜਿੱਥੇ ਆਪਾਂ ਜਗਜੀਤ ਰਾਮ ਜੀ ਨੂੰ ਨਿਊਮੈਟਿਕ ਪਲਾਂਟਰ ਸੋਨਾਲੀਕਾ ਦਾ ਜਿਹੜਾ ਡਿਲੀਵਰ ਕੀਤਾ ਜੀ, ਜਿਹਦੇ ਵਿੱਚ ਅੱਜ ਸਾਡੇ ਕੰਪਨੀ ਦੇ ਸਰਵਿਸ ਇੰਜੀਨੀਅਰ ਰਾਜੀਵ ਕੁਮਾਰ ਭਾਜੀ ਦੇ ਨਾਲ ਜਿਹੜਾ ਆ ਅੱਜ ਆਪਾਂ ਫਾਰਮਰ ਜਗਜੀਤ ਰਾਮ ਜੀ ਸਾਡੇ ਨਾਲ ਹੈਗੇ ਆ। ਇਹਨਾਂ ਦੀ ਜ਼ੁਬਾਨੀ ਆਪਾਂ ਨਿਊਮੈਟਿਕ ਪਲਾਂਟਰ ਦਾ ਇਹਨਾਂ ਨੇ ਪਰਚੇਜ ਕੀਤਾ ਹੈ, ਉਹ ਕਿੱਦਾਂ ਲਿਆ, ਉਹਦੇ ਲਈ ਆਪਾਂ ਰੂਬਰੂ ਹੋਈਏ ਜੀ। ਨਮਸਕਾਰ ਭਾਜੀ।
ਨਮਸਕਾਰ।
ਭਾਜੀ, ਪਹਿਲੇ ਤਾਂ ਆਪਣਾ ਨਾਮ ਦੱਸੋ ਤੁਸੀਂ।
ਜਗਜੀਤ ਰਾਮ ਜੀ।
ਜੀ, ਆਪਣਾ ਪਿੰਡ, ਆਪਣਾ ਤਹਿਸੀਲ ਔਰ ਡਿਸਟ੍ਰਿਕਟ ਕਿਹੜਾ ਜੀ?
ਪਿੰਡ ਮੇਰਾ ਗੱਟੀ ਪੀਰ ਬਖਸ਼ ਹੈ ਜੀ।
ਜੀ।
ਤਹਿਸੀਲ ਸ਼ਾਹਕੋਟ ਆ ਜੀ, ਡਿਸਟ੍ਰਿਕਟ ਜਲੰਧਰ ਆ ਜੀ।
ਜੀ ਭਾਜੀ।
ਹਾਂਜੀ।
ਤੇ ਤੁਸੀਂ ਆਹ ਨਿਊਮੈਟਿਕ ਪਲਾਂਟਰ ਸੋਨਾਲੀਕਾ ਦਾ ਜਿਹੜਾ ਆ ਲੈਣ ਦਾ ਵਿਚਾਰ ਕੀਤਾ ਜੀ, ਤੇ ਤੁਸੀਂ ਲੈ ਵੀ ਲਿਆ ਭਾਜੀ?
ਬਿਲਕੁਲ ਜੀ।
ਹਾਂਜੀ, ਤੇ ਪਹਿਲੇ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਸੋਨਾਲੀਕਾ ਫੈਮਿਲੀ ਦੇ ਨਾਲ ਜੁੜਨ ਦੀਆਂ ਜੀ।
ਬਹੁਤ ਬਹੁਤ ਮੁਬਾਰਕਾਂ। ਹਾਂਜੀ, ਮੁਬਾਰਕਾਂ।
ਤੇ ਤੁਸੀਂ ਸਰ ਦੱਸ ਥੋੜਾ ਜਿਹਾ ਆਪਣੇ ਦਰਸ਼ਕਾਂ ਨੂੰ ਜੋ ਆ ਉਹ ਦੱਸੋ ਕਿ ਤੁਸੀਂ ਸੋਨਾਲੀਕਾ ਦਾ ਨਿਊਮੈਟਿਕ ਪਲਾਂਟਰ ਜਿਹੜਾ ਲਿਆ ਵਾ, ਇਹਦੇ ਲੈਣ ਦੇ ਪਿੱਛੇ ਜੋ ਆ ਉਹ ਮਾਰਕੀਟ 'ਚ ਤਾਂ ਬਹੁਤ ਸਾਰੀਆਂ ਜੋ ਆ ਉਹ ਕੰਪਨੀਆਂ ਹੈਗੀਆਂ, ਤੁਸੀਂ ਸੋਨਾਲੀਕਾ ਨਾਲ ਕਿਵੇਂ ਜੁੜੇ ਜੀ?
ਵੈਸੇ ਥੋੜਾ ਦੇਖਣ ਨੂੰ ਵੀ ਸੋਹਣਾ ਲੱਗਦਾ, ਸੋਨਾਲੀਕਾ ਦੀ ਵੀਡੀਓ ਆਮ ਤੌਰ ਤੇ ਦੇਖਦੇ ਸੀ।
ਜੀ।
ਵਧੀਆ ਲੱਗਾ ਦੇਖਣ ਨੂੰ, ਬਹੁਤ ਸੋਹਣੀ ਚੀਜ਼ ਲੱਗੀ।
ਜੀ।
ਉਹਦੇ ਉਸ ਚੀਜ਼ ਨੂੰ ਦੇਖਿਆ ਗਿਆ ਵੀ ਵਧੀਆ ਲੱਗੀ ਕਰਕੇ ਉਸ ਚੀਜ਼ ਨੂੰ ਮਨ ਬਣਾਇਆ ਵੀ ਇਸ ਪਾਸੇ ਲਿਆਇਆ ਜਾਵੇ, ਇਹ ਚੀਜ਼ ਲਈ ਜਾਵੇ।
ਜੀ।
ਕਿਉਂਕਿ ਕੰਪਨੀਆਂ ਤੇ ਹੋਰ ਵੀ ਬਹੁਤ ਬ੍ਰਾਂਡ ਸੀਗੇ, ਪਰ ਨਹੀਂ, ਜੋ ਇਹ ਚੀਜ਼ ਮਨ ਨੂੰ ਲੱਗੂ- ਲੱਗੀ ਆ, ਇਸ ਤੋਂ ਉੱਪਰ ਕੁਝ ਵੀ ਹੈ ਨਹੀਂਗਾ ਜੀ।
ਜੀ। ਤੇ ਤੁਹਾਨੂੰ ਵੀਰ ਜੀ ਜੋ ਆ ਉਹ ਸੋਨਾਲੀਕਾ ਦੀ ਮਸ਼ੀਨ ਦੇ ਵਿੱਚ ਕੁਝ ਕੋਈ ਸਪੈਸ਼ਲ ਜੋ ਆ ਉਹ ਚੀਜ਼ ਲੱਗੀ ਹੈ ਜੀ, ਜਿਹੜੀ ਕਿ ਦੂਜਿਆਂ ਨਾਲੋਂ ਜੋ ਆ ਉਹ ਇਹਨੂੰ ਅਲੱਗ ਕਰਦੀ ਆ?
ਹਾਂ, ਬਹੁਤ ਚੀਜ਼ਾਂ ਇਦਾਂ ਦੀਆਂ ਹੈਗੀਆਂ ਜੀ, ਬਿਲਕੁਲ ਜੀ, ਬਹੁਤ ਚੀਜ਼ਾਂ ਇਦਾਂ ਦੀਆਂ।
ਜੀ।
ਵੇਟ ਦੇ ਵਿੱਚ ਫਰਕ ਆ ਜੀ, ਬਣਤਰ ਦੇ ਵਿੱਚ ਫਰਕ ਆ ਜੀ।
ਜੀ।
ਜੋ ਇਹਦੇ ਟਾਇਰ ਆ ਉਹ ਆਟੋਮੈਟਿਕ ਆ ਕਹ ਲਓ, ਐਡਜਸਟੇਬਲ ਆ, ਬਿਲਕੁਲ ਜੀ।
ਐਡਜਸਟੇਬਲ ਆ। ਐਡਜਸਟੇਬਲ ਹੈ ਜੀ, ਬਾਕੀਆਂ ਦੇ ਫਿਕਸ ਆਉਂਦੇ ਆ ਜੀ।
ਹਾਂਜੀ, ਬਾ- ਬਾਕੀਆਂ ਦੇ ਫਿਕਸ ਆਉਂਦੇ ਬਿਲਕੁਲ ਜੀ।
ਹਾਂਜੀ।
ਬਾਕੀਆਂ ਦੇ ਚੈਨ ਆਉਂਦੀ ਆ, ਇਹਨਾਂ ਦੇ ਸ਼ਾਫਟ ਆਈ ਆ, ਕ੍ਰੋਸ ਟਾਈਪ ਬਿਲਕੁਲ ਜੀ।
ਜੀ। ਜੀ।
ਇਹਨਾਂ ਦੇ ਵਿੱਚ ਸਭ ਤੋਂ ਵੱਧ ਚੀਜ਼ ਵਿਕਣ ਵਾਲੀ ਅੱਜ ਦੇ ਟਾਈਮ ਤੇ ਇਹ ਵਾਲੀ ਹੈਗੀ ਜੀ।
ਚਲੋ, ਬਹੁਤ ਵਧੀਆ ਭਾਜੀ।
ਸੋਨਾਲੀਕਾ।
ਤੇ ਤੁਸੀਂ ਅਹ, ਹਨਾ ਤੇ ਤੁਸੀਂ ਅੱਗੇ ਜਿਹੜਾ ਆ ਇਸ ਮਸ਼ੀਨ ਦੇ ਲਈ ਜੇ ਕਿਸੇ ਨੂੰ ਰੈਫਰ ਦਰਸ਼ਕਾਂ ਨੂੰ ਜੋ ਆ ਉਹ ਕਰੋਗੇ ਅੱਗੇ ਤੋਂ ਸੋਨਾਲੀਕਾ ਲਈ?
ਬਿਲਕੁਲ ਜੀ ਸਰ। ਬਿਲਕੁਲ ਕਰਾਂਗੇ ਜੀ, ਬਿਲਕੁਲ ਕਰਾਂਗੇ, ਵੱਧ ਤੋਂ ਵੱਧ ਕਰਾਂਗੇ ਜੀ।
ਜੀ। ਜੀ।
ਹਾਂਜੀ।
ਚਲੋ, ਉਹ ਜੁੜੇ ਆ ਜੀ ਆਹ ਆਪਣੇ ਰਾਜੀਵ ਜੀ, ਆਪਣੇ ਸਰਵਿਸ ਇੰਜੀਨੀਅਰ, ਹਰ ਵੇਲੇ ਚੌਵੀ ਘੰਟੇ ਜਿਹੜਾ ਆ ਫਾਰਮਰ ਦੀ ਸੇਵਾ ਦੇ ਵਿੱਚ ਆਪਾਂ ਅਵੇਲੇਬਲ ਰਹਿੰਦੇ।